ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਅਸੀਂ ਪਿੰਡ ਰੱਤਾ ਥੇੜ ਦੇ ਵੱਲੋਂ, ਅਹ, ਮੈਂ ਗੁਰਮੁਖ ਸਿੰਘ ਪਿੰਡ ਰੱਤਾ ਥੇੜ, ਮੇਰੀ ਸਮੁੱਚੀ ਅਹ, ਆਪਣੀ ਸਾਡੀ ਜਿਹੜੀ ਟੀਮ ਬਾਬਾ ਜੀਵਨ ਸਿੰਘ ਦੀ ਸੰਗਤ, ਅਹ, ਜਿਵੇਂ ਆ ਸਾਡੇ ਮੁੱਖ ਰੱਖਦੇ ਹੋਏ ਧੰਨ ਧੰਨ ਬਾਬਾ ਤਾਰਾ ਸਿੰਘ ਖੁਸ਼ਦਿਲ ਦੀ ਵਰਸ਼ੀ ਨੂੰ ਮੁ- ਮੁੱਖ ਰੱਖਦੇ ਹੋਏ ਤੇ ਹਰ ਦੀ ਤਰ੍ਹਾਂ ਅਸੀਂ ਹਰੇਕ ਸਾਲ ਅਸੀਂ ਜਲ ਦੀ ਸੇਵਾ ਕਰਦੇ ਹਾਂ ਜੀ ਪਿੰਡ ਰੱਤਾ ਥੇੜ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਨਿਆ,
ਸਤਿ ਸ੍ਰੀ ਅਕਾਲ,
ਸੋਨਿਆ,
ਸਤਿ ਸ੍ਰੀ ਅਕਾਲ।
ਬੋਲੇ ਸੋਨਿਆ। ਵਾਹਿਗੁਰੂ ਜੀ ਕੀ ਫਤਿਹ।
ਕੋਈ ਨਹੀਂ, ਪੁੱਤ ਜਿੰਨੇ ਗਏ ਯਾਰ ਪਿਓ।
ਫੜਾ ਦੇ, ਫੜਾ ਦੇ ਯਾਰ।
Delhi crime national news, ਨਜ਼ਰ ਸਭ ਪਰ।